ਹੈਲੋ ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਮਿੱਠੀਆਂ ਮੱਠੀਆਂ, ਜਿਹੜੀਆਂ ਕਿ ਬਹੁਤ ਹੀ ਵਧੀਆ ਤੇ ਖਸਤਾ ਬਣਦੀਆਂ ਨੇ, ਜਿਹੜੀਆਂ ਆਪਾਂ ਦੀਵਾਲੀ ਵੇਲੇ, ਕਰਵਾ ਚੌਥ ਵੇਲੇ ਬਣਾਉਂਦੇ ਆ, ਉਹ ਆਪਾਂ ਬਣਾ ਰਹੇ ਹਾਂ ਜੀ ਅੱਜ ਮੱਠੀਆਂ। ਉਹਨਾਂ ਵਾਸਤੇ ਲੈਤੀ ਜੀ ਆਪਾਂ, ਇਹ ਦੇਖੋ, ਦੋ ਲੈਤੀਆਂ ਨੇ ਜੀ ਆਪਾਂ ਕੌਲੀਆਂ ਆਟੇ ਦੀਆਂ। ਤੁਸੀਂ ਇੱਕ ਕੌਲੀ ਲੈਣੀ ਹੈ ਜੀ, ਉਸੇ ਹਿਸਾਬ ਨਾਲ ਸਾਰਾ ਆਪਾਂ। ਹਲੋ ਜੀ, ਆਪਾਂ ਇਹੀ ਕੌਲੀ ਦਾ ਨਾਪ ਲੈਣਾ ਜੀ ਹਰ ਇੱਕ ਚੀਜ਼ ਵਾਸਤੇ। ਆਪਾਂ ਜੀ ਦੇਖੋ, ਇਹ ਦੋਨੇ ਦੋ ਕੌਲੀਆਂ ਲੈਤੀਆਂ ਜੀ ਆਪਾਂ ਕਣਕ ਦੇ ਆਟੇ ਦੀਆਂ। ਇੱਕ ਕੌਲੀ ਲੈਤੀ ਹੈ ਜੀ ਆਪਾਂ ਸੂਜੀ ਦੀ, ਇਹ ਬਰੀਕ ਵਾਲੀ ਸੂਜੀ ਹੈ ਜੀ। ਜੇ ਤੁਹਾਡੇ ਕੋਲੇ ਮੋਟੀ ਹੈ ਤਾਂ ਆਪਾਂ ਉਹਨੂੰ ਮਿਕਸੀ 'ਚ ਬਰੀਕ ਵੀ ਕਰ ਸਕਦੇ ਹਾਂ। ਇੱਕ ਕੌਲੀ ਲੈਤੀ ਹੈ ਜੀ ਆਪਾਂ ਇਹਦੇ ਵਿੱਚ ਬਰੀਕ ਪੀਸੀ ਹੋਈ ਚੀਨੀ। ਇਹ ਆਪਣੇ ਕੋਲੇ ਪੀਸੀ ਹੋਈ ਚੀਨੀ ਹੈ ਜੀ, ਇਹ ਲੈਤੀ ਹੈ ਆਪਾਂ। ਥੋੜੀ ਜਿਹੀ ਆਪਾਂ ਘੱਟ ਹੀ ਪਾਵਾਂਗੇ ਜੀ। ਹੁਣ ਆਪਾਂ ਥੋੜੇ ਜਿਹੇ ਲਵਾਂਗੇ ਜੀ ਚਿੱਟੇ ਤਿਲ। ਇਹਨੂੰ ਆਪਾਂ ਥੋੜੇ ਸਾਰੇ ਕਾਸੇ ਨੂੰ ਰਲਾਵਾਂਗੇ ਜੀ। ਆਪਾਂ ਦੋ ਚਮਚੇ ਪਾਵਾਂਗੇ ਇਹਦੇ ਕੋਕੋਨਟ ਪਾਊਡਰ ਦੇ। ਇਹਦੇ ਨਾਲ ਵੀ ਬਹੁਤ ਵਧੀਆ ਮੱਠੀਆਂ ਵਿੱਚ ਟੇਸਟ ਆਉਂਦਾ ਜੀ। ਹੁਣ ਆਪਾਂ ਲਵਾਂਗੇ ਜੀ, ਆਪਾਂ ਇਹ ਲੈਤੇ ਜੀ ਆਪਾਂ ਘਿਓ ਹੋਣ ਵਾਸਤੇ। ਆਪਾਂ ਲੈਤੇ ਜੀ ਇਹਦੇ ਵਿੱਚ ਦੇਸੀ ਘਿਓ। ਤੁਸੀਂ ਚਾਹੋ ਤਾਂ ਰਿਫਾਈਂਡ ਕੋਈ ਵੀ ਵਰਤ ਸਕਦੇ ਹੋ। ਇਹ ਛੇ ਚਮਚੇ ਹੈ ਜੀ ਇਹ ਦੇਸੀ ਘਿਓ ਦੇ। ਆਪਾਂ ਜੀ ਇਹਨੂੰ ਸਾਰੇ ਕਾਸੇ ਨੂੰ ਕਰਾਂਗੇ ਮਿਕਸ। ਚੰਗੀ ਤਰ੍ਹਾਂ ਸਾਰਾ ਕੁਝ ਮਿਕਸ ਕਰਨਾ ਜੀ ਇਹਨੂੰ। ਆ ਦੇਖੋ ਜੀ, ਆਟਾ ਆਪਾਂ ਸਾਰਾ ਹੀ ਆਪਾਂ ਸਾਰੀਆਂ ਚੀਜ਼ਾਂ ਆਟੇ ਵਿੱਚ ਕਰ ਲਈਆਂ ਜੀ ਮਿਕਸ। ਜਦੋਂ ਹੁਣ ਆਪਾਂ ਥੋੜਾ ਥੋੜਾ ਪਾਣੀ ਮਿਲਾ ਕੇ ਆਪਾਂ ਆਟਾ ਗੁੰਨਾਂਗੇ ਜੀ ਇਹਦਾ। ਪਾਣੀ ਵੀ ਬਸ ਇੱਕ ਕੌਲੀ ਕੁ ਲੱਗੂਗੇ ਜੀ ਇਹ ਆਟਾ ਗੁੰਨਣ ਵਾਸਤੇ।
ਆਪਾਂ ਇਹ ਆਟਾ ਨਾ ਇਸ ਤਰ੍ਹਾਂ ਤਿਆਰ ਕਰਨਾ, ਨਾ ਹੀ ਆਪਾਂ ਇਹ ਆਟਾ ਬਾਹਲਾ ਹਾਰਡ ਕਰਨਾ ਤੇ ਨਾ ਹੀ ਆਪਾਂ ਇਹ ਬਾਹਲਾ ਮਤਲਬ ਕਿ ਢਿੱਲਾ ਰੱਖਣਾ। ਆਪਾਂ ਇਹ ਤੁਹਾਨੂੰ ਦਿਖਾਉਣੇ ਆ ਜੀ। ਆਪਾਂ ਜਿਵੇਂ ਰੋਟੀ ਬਣਾਉਣ ਵਾਲਾ ਆਟਾ ਹੁੰਦਾ, ਓਨਾ ਕੁ ਆਪਾਂ ਇਹ ਮਤਲਬ ਕਿ ਗੁੰਨ ਕੇ ਤਿਆਰ ਕਰਨਾ। ਲਓ ਜੀ, ਆਪਾਂ ਇਹ ਆਟਾ ਗੁੰਨ ਲਿਆ ਜੀ ਸਾਰਾ। ਦੇਖੋ, ਆਪਾਂ ਇਹਨੂੰ ਦਸ ਮਿੰਟਾਂ ਵਾਸਤੇ ਇਸ ਤਰ੍ਹਾਂ ਢੱਕ ਕੇ ਰੈਸਟ ਤੇ ਰੱਖਾਂਗੇ ਤਾਂ ਜੋ ਆਪਣੀ ਸੂਜੀ ਜੀ, ਫਿਰ ਆਪਾਂ ਮੱਠੀਆਂ ਬਣਾਵਾਂਗੇ ਜੀ। ਲਓ ਜੀ, ਆਪਣਾ ਇਹ ਸਾਰਾ ਆਟਾ ਹੋ ਗਿਆ ਜੀ ਤਿਆਰ, ਵਧੀਆ। ਸੂਜੀ ਵੀ ਦੇਖੋ ਫੁੱਲ ਗਈ ਹੈ। ਹੁਣ ਆਪਾਂ ਇਹਨੂੰ ਮਸਲ ਕੇ ਦੋ ਕੁ ਮਿੰਟਾਂ ਵਾਸਤੇ ਇਸ ਤਰ੍ਹਾਂ, ਤੇ ਹੁਣ ਆਪਾਂ ਇਹਨੂੰ ਵੇਲਾਂਗੇ ਜੀ। ਆਪਾਂ ਇੱਕੋ ਜਿੱਕੇ ਇਹ ਤਿੰਨ ਪੇੜੇ ਲੈ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਵੇਲਦੇ ਹਾਂ। ਨਾ ਹੀ ਆਪਾਂ ਬਾਹਲਾ ਮੋਟਾ ਰੱਖਣਾ ਜੀ ਇਹ, ਨਾ ਹੀ ਆਪਾਂ ਬਾਹਲਾ ਇਹਨੂੰ ਪਤਲਾ ਕਰਨਾ। ਆਪਾਂ ਕੋਈ ਵੀ ਇਸ ਤਰ੍ਹਾਂ ਦਾ ਢੱਕਣ ਲੈ ਲਾਂਗੇ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ, ਚੌਰਸ ਵੀ ਕੱਟ ਸਕਦੇ ਹੋ ਇਹਨੂੰ ਜੀ, ਗੋਲ ਵੀ ਕੱਟ ਸਕਦੇ ਹੋ। ਲੋ ਜੀ, ਆਪਾਂ ਸਾਰੀਆਂ ਵੇਲ ਲਿੱਤੀਆਂ ਨੇ ਮੱਠੀਆਂ। ਆ ਦੇਖੋ, ਨਾ ਹੀ ਮੋਟੀਆਂ ਨੇ ਨਾ ਹੀ ਪਤਲੀਆਂ ਨੇਗੀਆਂ, ਆਪਾਂ ਇਸ ਤਰ੍ਹਾਂ ਰੱਖਣੀਆਂ ਨੇ। ਹੁਣ ਆਪਾਂ ਸਾਰੀਆਂ ਹੀ ਫਰਾਈ ਕਰਦੇ ਹਾਂ ਜੀ। ਤੇਲ ਆਪਣਾ ਹੋ ਗਿਆ ਜੀ ਗਰਮ।
ਚਲੋ ਜੀ, ਆਪਾਂ ਤਾਂ ਕਰ ਰਹੇ ਹਾਂ ਤੇਲ 'ਚ ਫਰਾਈ, ਤੁਸੀਂ ਰਿਫਾਈਂਡ 'ਚ, ਘਿਓ 'ਚ, ਕਿਸੇ 'ਚ ਵੀ ਕਰ ਸਕਦੇ ਹੋਗੇ। ਲਓ ਜੀ, ਆਪਾਂ ਇਹ ਸਾਰੀਆਂ ਮੱਠੀਆਂ ਆਪਣੀਆਂ ਪੱਕ ਚੁੱਕੀਆਂ ਨੇ। ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਇੱਕ ਛਾਨਣੀ ਵਿੱਚ ਧਰਾਂਗੇ ਤਾਂ ਜੋ ਇਹਦੇ ਵਿੱਚ ਐਕਸਟਰਾ ਜਿਹੜਾ ਘਿਓ ਹੈ ਸਾਰਾ ਨਿਕਲ ਜੇ। ਇਸੇ ਤਰ੍ਹਾਂ ਹੀ ਆਪਾਂ ਆਪਣੀਆਂ ਦੂਜੀਆਂ ਮੱਠੀਆਂ ਫਰਾਈ ਕਰਾਂਗੇ। ਜੀ, ਆਪਣੀ ਇਹ ਮਿੱਠੀ ਮਠਰੀ ਹੈਗੀ ਜੀ ਬਿਲਕੁਲ ਤਿਆਰ, ਬਹੁਤ ਹੀ ਕ੍ਰਿਸਪੀ ਬਣੀ ਹੈ, ਬਹੁਤ ਵਧੀਆ ਬਣੀ ਹੈ। ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਜੀ। ਇਹ ਦੇਖੋ, ਇੰਨੀਆਂ ਸੌਫਟ ਬਣੀ ਹੈ ਜੀ। ਜੇ ਤੁਸੀਂ ਇੱਕ ਵਾਰ ਖਾਓਗੇ ਤਾਂ ਵਾਰ-ਵਾਰ ਮੰਗੋਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.